ਪਰਮੀਤ ਪੁੱਤ, ਬੜੀ ਸੋਚਾਂ 'ਚ ਪਈ, ਕੀ ਗੱਲ ਆ?
ਦੱਸੋ ਕੀ ਗੱਲ ਹੈ? ਇੱਥੇ ਬਹੁ, ਉੱਥੇ ਬਹਿ ਜਾਓ ਦਾਦੀ ਮੰਮਾ ਲਾਗੇ, ਉੱਥੇ ਬਹਿ ਜਾਓ ਚੁੱਪ ਕਰਕੇ।
ਫਤਿਹ ਪੁੱਤ, ਇੱਥੇ ਆ ਜਾਓ ਹੁਣ। ਚੁੱਪ ਬਹਿ ਜਾਓ।
ਕੁਛ ਨਹੀਂ ਮੰਮੀ, ਸੋਚਾਂ 'ਚ ਕੀ ਪੈਣਾ ਵਾ। ਉਤਰਾ ਵੇਖ ਮੈਨੂੰ ਵਿਚਾਰ ਜੀ ਆਉਣ ਡਈ ਆ ਵੀ ਓਦਾਂ ਵੇਖ ਲਾ ਆਪਾਂ ਨੇ ਸਾਬੀ ਨੂੰ ਕੁਛ ਪਤਾ ਨਹੀਂ ਹੈਗਾ, ਸੂਟ ਵੇਖ ਕਿੱਡਾ ਸੋਹਣਾ ਲੈ ਕੇ ਆਇਆ ਈ।
ਆਹ ਸੂਟ ਵਾਲੇ ਤੇ ਕੱਢ ਵੱਟ ਦਿੱਤੇ ਸੂਟ ਲਿਆਉਣ ਵਾਸਤੇ ਤੇ।
ਹੈਂ, ਮੈਂ ਤੇ ਆਖਿਆ ਤੁਸੀਂ ਗੁੱਸੇ ਦੇ ਵਿੱਚ ਆ ਤੇ ਤੁਸੀਂ ਵੇਖਣਾ ਹੀ ਨਹੀਂਗਾ ਵੀ ਕਿੱਦਾਂ ਦਾ ਲਿਆਇਆ ਕਿੱਦਾਂ ਦਾ ਨਹੀਂ, ਵੇਖਿਆ ਹੀ ਕਿੱਡਾ ਸੋਹਣਾ ਸੂਟ ਲਿਆਇਆ ਈ।
ਉਹ ਵੀ ਤੇ ਮੈਂ ਉਹਨੂੰ ਤਦੇ ਤੇ ਮੈਂ ਇੰਨੀ ਗੱਲ ਆਖੀ ਤੇ ਦੂਜਿਆਂ ਜੀਆਂ ਨੇ ਤੇ ਕਿਤੇ ਚੁੰਨੀ ਵੀ ਨਹੀਂ ਖਰੀਦੀ ਤੇ ਇਹਦੇ ਲਈ ਸੂਟ ਖਰੀਦਣ ਡਿਆ ਤੂੰ।
ਤੇ ਸੂਟ ਵੀ ਮੰਮੀ 2200-2300 ਤੋਂ ਘੱਟ ਨਹੀਂ ਹੈਗਾ।
ਹਾਂ, ਤੇ ਓਦਾਂ ਕੋਈ ਚੀਜ਼ ਲਿਆਉਣ ਨੂੰ ਕਹਿ ਨਾ ਇਹਨੂੰ, ਆਖਣਾ ਮੇਰੇ ਕੋਲ ਤੇ ਹੈ ਕੱਖ ਨਹੀਂ ਤੇ ਏਦਾਂ ਪਤਾ ਨਹੀਂ ਕਿੱਥੋਂ ਪੈਸੇ ਆ ਗਏ।
ਮੈਨੂੰ ਦਓ ਮੰਮੀ, ਮੈਨੂੰ ਲਿਆਓ ਪੈਸੇ ਤੁਹਾਡੇ ਕੋਲ, ਮੈਂ ਕੀ ਕਰਾਂ? ਤੇ ਵੇਖ ਲਾ ਹੁਣ ਵੇਖ ਲਾ।
ਹਾਂ, ਤੇ ਆਖ ਦਿੰਦਾ ਮੇਰੇ ਕੋਲ ਕੀ ਆ, ਉਹ ਟਾਈਮ ਨਾਲ ਆਖ ਦਿੰਦਾ ਮੇਰੇ ਕੋਲ ਕੀ ਆ, ਜੇ ਕੋਈ ਸਮਾਨ ਲਿਆਉਣ ਨੂੰ ਕਹਿ ਤਾ ਨਾ ਤੇ ਆਖਣਾ ਮੇਰੇ ਕੋਲ ਕੀ ਆ।
ਮੰਮੀ ਮੈਂ ਤੇ ਆਹੋ ਮੰਮੀ ਮੈਂ ਤੇ ਤੁਹਾਨੂੰ ਸਾਰਾ ਕੁਝ ਫੜਾਇਆ ਵਾ, ਉਹ ਅਜੇ
ਹਾਂ, ਹੁਣ ਨੀ ਪੁੱਛਿਆ ਵੀ ਮੰਮੀ ਮੈਂ ਆਹ ਕੰਮ ਕਰਨ ਲੱਗਾ ਵਾਂ। ਮੈਂ ਪੁੱਛਿਆ ਵੀ ਜਾਣ ਲੱਗੇ ਨੂੰ, ਮੈਂ ਸਾਬੀ ਕਿੱਥੇ ਚੱਲਿਆ, ਕੀ ਕਰਨ ਲੱਗਾ, ਮੈਂ ਚੱਲਿਆ ਇੱਥੇ, ਮੇਰੀ ਸਕੂਟਰੀ ਸਟਾਰਟ ਹੋਣ ਦੋਗੇ, ਆਹ ਕਰ ਦੋਗੇ, ਤਾਂ ਗਾਲੇ ਡਾਲੇ ਪਾ ਕੇ ਗੱਲ ਕਰਤੀ।
ਆ ਉਹ ਤਰ੍ਹਾਂ ਵੇਖ ਲਾ, ਜੇ ਏਦਾਂ ਕੱਪੜਾ ਕੁਪੜਾ ਲਿਆਉਂਦੇ ਨਾ ਸਰਪ੍ਰਾਈਜ਼ ਵਾਸਤੇ ਜਾਂ ਕੋਈ ਵੀ ਚੀਜ਼ ਲਿਆਉਂਦੇ ਤੇ ਉਹਨਾਂ ਨੇ ਸੋਚਣਾ ਸੀ ਵੀ ਇਹ ਆ ਸੁੱਖ ਆ, ਛੋਟੀ ਆ, ਸੋਚੇ ਨਾ, ਤੇ ਭਾਵੇਂ ਘੱਟ ਪੈਸਿਆਂ ਦੀ ਛੋਟੀ ਚੀਜ਼ ਉਹਦੇ ਲਈ ਕੋਈ ਮਾੜੀ ਮੋਟੀ ਲੈ ਜਾ ਨਾਲ, ਇਹਨੇ ਇੱਕ ਵਾਰੀ ਨਹੀਂ ਸੋਚਿਆ ਵੀ ਬਰਥਡੇ ਆ, ਚਲ ਉਹ ਵੀ ਮੇਰੀ ਵੱਡੀ ਭਰਜਾਈ ਆ, ਬੰਦਾ ਚਾਅ ਦੇ ਨਾਲ ਹੀ ਕੋਈ ਮਾੜੀ ਮੋਟੀ ਚੀਜ਼ ਲਾਗੋਂ ਫੜ ਲਿਆਉਂਦਾ, ਕੋਈ ਲਿਪਸਟਿਕ ਹੀ ਲੈ ਆਉਂਦਾ, ਭਾਬੀ ਮੈਂ ਤੇਰੇ ਲਈ ਲਿਆਇਆ।
ਹਾਂ, ਲੱਗਾ ਲਿਆਉਣ ਤੂੰ ਬਸ ਬਹਿ ਨਹਾ ਧੋ ਕੇ ਵੀ ਲਿਆਉਂਦਾ ਚੀਜ਼ਾਂ ਤੇ ਮੈਂ ਸਮਾਨ ਵਰਤਦੀ ਉਹਦਾ।
ਵੇਖ ਤੇ ਸਹੀ ਹਨਾ, ਇਹ ਆ ਵੀ ਫੇਰ ਵੀ ਦੋਵੇਂ ਜਿਹੜੀਆਂ ਦਰਾਣੀ ਜਠਾਣੀ ਘਰ ਹੋਣ, ਜਦੋਂ ਬੰਦਾ ਇੱਕ ਲਈ ਚੀਜ਼ ਗਿਫਟ ਲਿਆਵੇ ਤੇ ਦੂਜੀ ਵਾਸਤੇ ਚਾਹੀਦਾ ਨਾ ਲਾਗੇ ਥੋੜਾ ਬਹੁਤਾ ਹੀ, ਵੀ ਮਾਣ ਜਿਹਾ ਹੀ ਹੋ ਜਾਂਦਾ ਬੰਦੇ ਦਾ, ਹੋਰ ਕੀ ਆ, ਹੋਰ ਕੀ ਆਪਾਂ ਲੈਣਾ ਹੁੰਦਾ ਵਾ।
ਉਹਨੂੰ ਪੁੱਤ ਤੈਨੂੰ ਕਿਉਂ ਨੀ ਸਮਝ ਆਉਂਦੀ, ਉਹਨੂੰ ਨਾ ਮਾਂ ਦੇਖਦੀ ਨਾ ਭਾਬੀ ਦੇਖਦੀ, ਉਹਨੂੰ ਇੱਕੋ ਹੀ ਚੀਜ਼ ਦੇਖਦੀ ਆ।
ਹੈ ਵੀ ਤੇ ਮੰਮੀ Layilagg ਜਿਹਾ ਹੀ ਆ, ਜੇ ਸਾਡੀ ਸੁਣਦਾ ਸੀ ਤੇ ਸਾਡੀ ਮਤਲਬ ਦੋਵੇਂ ਪਾਸੇ ਨੀ ਇਹਨੂੰ ਰੱਖਣੇ ਆਉਂਦੇ।
ਨਾ ਨਾ, ਇੱਕੇ ਪਾਸੇ ਜਿੱਧਰ ਹੋਣਾ ਵਾ।
ਹਾਂ, ਜੇ ਉਦੋਂ ਇੱਕੇ ਹੀ ਪਾਸੇ ਲੱਗ ਗਿਆ ਵੀ ਏਦਾਂ ਏਦਾਂ ਮੰਮੀ ਤੁਸੀਂ ਕਿਹਾ, ਹੁਣ ਸਾਡੇ ਕਹੇ ਦਾ ਅਸਰ ਵੀ ਨਹੀਂ ਹੁੰਦਾ ਤੇ ਹੁਣ ਚੱਲਣ ਦੇ।
ਉਹ ਤੇ ਚੱਲ ਦੂਰ ਦੀ ਗੱਲ ਆ, ਮਾਸਾ ਜੀ ਨਾਲ ਨਿਆਣਾ ਇਹਦੇ ਜੋਗਾ ਨੀ ਕੁਛ ਲਿਆਉਂਦਾ 10 ਰੁਪਈਆਂ ਦਾ।
ਮੇਰੇ ਨਾਲ ਹੀ ਜਿਹੜਾ ਕੰਮ ਹੋਣਾ ਹੁੰਦਾ ਉਹਦਾ ਹੀ ਖਲਾਰਾ ਪੈਣਾ ਹੁੰਦਾ। ਕੀ ਮੇਰਾ ਜੇ ਕੱਲ ਜਨਮ ਦਿਨ ਮਨਾ ਲਿਆ ਈ ਤੇ ਅੱਜ ਉਹਦੀਆਂ ਗੱਲਾਂ ਹੋਣ ਲੱਗ ਪਈਆਂ। ਜੇ ਮੈਂ ਆਪਣੇ ਡੈਡੀ ਕੋਲ ਜਾਣ ਦਾ ਨਾਂ ਲੈਂਦੀ ਆ, ਮੰਮੀ ਹੁਣੀ ਉਹ ਨਹੀਂ ਜਾਣ ਦਿੰਦੇ। ਮੇਰੀ ਰੱਬਾ ਤੋਂ ਇੰਨੀ ਮਾੜੀ ਕਿਸਮਤ ਲਿਖ ਦੇਣੀ।
ਮੇਰੇ ਨਾਲ ਹੀ ਕਿਉਂ ਏਦਾਂ ਹੁੰਦਾ? ਜੇ ਹੁਣ ਘਰ ਵਾਲਾ ਮੇਰੀ ਗੱਲ ਮੰਨਣ ਡਿਆ ਵਾ ਤੇ ਮੰਮੀ ਕੋਲ ਨਹੀਂ ਜਰਿਆ ਜਾਣ ਡਿਆ। ਕੀ ਆ ਵੀ ਮੈਂ ਆਪਣੇ ਪਿਓ ਨੂੰ ਵੀ ਮਿਲਣ ਤੋਂ ਤਰਸਣ ਡਈ ਆ। ਬਗਾਨੇ ਵੱਸ ਪਈ ਆ ਨਾ, ਜਦੋਂ ਬਗਾਨੇ ਕਹਿਣਗੇ ਚੱਲ ਜਾ ਉਦੋਂ ਹੀ ਜਾਣਾ, ਕਹਿਣਗੇ ਨਹੀਂ ਜਾਣਾ ਤੇ ਨਹੀਂ ਜਾਣਾ। ਇਹ ਕਿਸਮਤ ਚੰਗੀ ਹੁੰਦੀ ਤੇ ਰੱਬ ਮੇਰੀ ਮਾਂ ਹੀ ਮੇਰੇ ਕੋਲ ਖੋਹੰਦਾ। ਏਦਾਂ ਹੀ ਹੋਣਾ ਸੀ ਮੇਰੇ ਨਾਲ ਲੱਗਦਾ। ਕੀ ਪਤਾ ਪੁਰਾਣੇ ਜਨਮ ਕਹਿੰਦੇ ਹੁੰਦੇ ਨੇ, ਪਿਛਲੇ ਜਨਮਾਂ 'ਚ ਮਾੜੇ ਕਰਮ ਕਰੀਦੇ ਆ, ਉਹ ਅੱਗੇ ਆਉਂਦੇ। ਮੇਰੇ ਨਾਲ ਤਾਂ ਲੱਗਦਾ ਉਹੀ ਅੱਗੇ ਆਏ ਆ।
ਹੋ
ਕਿਉਂ ਨਹੀਂ ਲਿਆਉਂਦਾ ਮੰਮੀ? ਸਾਰਾ ਕੁਝ ਇਹਨਾਂ ਨੂੰ ਮਿਲਦਾ ਹੀ ਆ।
ਜਾ, ਕੀ ਲਿਆਉਂਦਾ ਤੂੰ? ਮੈਂ ਵੇਖ ਹੀ ਲਿਆ ਨਾ ਉਦੋਂ, ਉਹਦੇ ਲਈ ਇੰਨਾ ਕੁਛ ਲਿਆ, ਉਹਦੇ ਲਈ ਲਿਆ ਉਹਨਾਂ ਕੁਛ ਨਾ ਕੁਛ।
ਓਹੋ, ਆਪਾਂ ਤੇ ਵਿਹਾਰੀ ਗੱਲ ਕਰਨ ਡੇ ਮੰਮੀ, ਤੁਸੀਂ ਕਿਉਂ ਕਾਹਲੇ ਪੈਣ ਡੇ? ਆਪਾਂ ਤੇ ਵਿਹਾਰੀ ਗੱਲ ਵੈਸੇ ਹੀ ਕਰਨ ਡੇ ਆ।
ਉਹ ਗੱਲਾਂ ਸੁਣਦਾ ਰਹਿੰਦਾ ਕੰਧਾਂ ਨਾਲ ਲਾ ਕੇ ਵੀ ਯਾਰੀ ਕਿਹੜੀ ਕਰ ਲੇਂਗੀ ਤੂੰ।
ਕਿੱਥੇ ਮੈਂ ਕੰਨਾਂ ਨਾਲ ਲੱਗਾ?
ਤੇ ਹੋਰ ਉਸੇ ਵੇਲੇ ਫੱਟ ਤੇ ਆ ਗਿਆ, ਅਸੀਂ ਬੈਠੇ ਆ।
ਤੁਸੀਂ ਮੇਰੀ ਵੀ ਸੁਣਨੀ ਕਿ ਦੋਵਾਂ ਜਣਿਆਂ ਨੇ ਲੱਗੇ ਰਹਿਣਾ? ਮੈਂ ਤੇ ਵਿਹਾਰੀ ਗੱਲ ਕਰਨੀ, ਮੈਂ ਕਿਹਾ ਸੁੱਖ ਲਈ ਗਿਫਟ ਲੈ ਕੇ ਆਇਆ ਨਾ ਤੇ ਮੈਨੂੰ ਬੜਾ ਚਾਅ ਜਿਹਾ ਹੋਣਾ ਸੀ, ਮੇਰੇ ਲਈ ਮਾੜੀ ਮੋਟੀ ਕੋਈ ਚੀਜ਼ ਫੜ ਲਿਆਉਂਦਾ, ਕੋਈ ਨੇਲ ਪੇਂਟ ਹੀ ਫੜ ਲਿਆਉਂਦਾ।
ਦੱਸੋ ਭਾਬੀ। ਉਹ ਭਾਬੀ, ਤੁਹਾਡਾ ਵੀ ਬਰਥਡੇ ਆ, ਰਹਿਣ ਦੋ, ਵੇਖਿਓ ਹਾਂ, ਪੂਰਾ ਵਧੀਆ ਕਰਾਂਗੇ।
ਆਹੋ, ਮੇਰੇ ਬਰਥਡੇ ਦੇ ਨਾਲ ਭਲਾ ਮੈਂ ਵੇਖੂ ਸੁੱਖ ਦੀ ਚੀਜ਼ ਤੂੰ ਨਹੀਂ ਲਿਆਉਂਦਾ।
ਨਾ, ਬਰਥਡੇ ਤੁਹਾਡਾ ਹੋਣਾ, ਫਿਰ ਸੁੱਖ ਦਾ ਥੋੜੀ ਹੋਣਾ।
ਠੀਕ ਬਰਥਡੇ ਆਪਣਾ ਠੀਕ ਆ ਜਿੱਦਾਂ
ਨਹੀਂ, ਚੱਲ ਕੋਈ ਗੱਲ,
ਇਹ ਗੱਲ ਹੋ ਗਈ ਆ, ਸੁੱਖ ਦਾ ਬਰਥਡੇ ਸੀ ਨਾ ਤੇ ਸੁੱਖ ਦਾ ਹੀ ਆਇਆ ਸੀ। ਜੇ ਤੇਰਾ ਹੋਊਗਾ ਨਾ ਤੇ ਸੁੱਖ ਦਾ ਪਹਿਲਾਂ ਆਊਗਾ।
ਹੂੰ।
ਚੱਲ ਕੋਈ ਗੱਲ ਨਹੀਂ, ਵੇਖ ਲਾਂਗੇ। ਮੈਂ ਤੇ ਵੈਸੇ ਹੀ ਗੱਲ ਕਰਨੀ ਵੀ ਇੱਕ ਚਾਅ ਜਿਹਾ ਮੈਨੂੰ ਹੋ ਜਾਣਾ ਸੀ ਵੀ ਵੇਖ ਲਾ ਦੋਵਾਂ ਜਣੀਆਂ 'ਚ ਫਰਕ ਨਹੀਂ ਪਾਉਂਦਾ। ਓਦਾਂ ਮੈਨੂੰ ਗੁੱਸਾ ਨਾਰਾਜ਼ਗੀ ਥੋੜਾ ਕੋਈ ਹੈਗਾ ਵਾ।
ਭਾਬੀ, ਉਹਨੂੰ ਤੇ ਮੈਂ ਆਪਣੀ ਪਸੰਦ ਨਾਲ ਸੂਟ ਲਿਆ ਕੇ ਦਿੱਤਾ ਵਾ, ਤੇ ਤੁਸੀਂ ਚੱਲ ਜਾਓ ਨਾਲ, ਤੁਹਾਨੂੰ ਜਿਹੜਾ ਪਸੰਦ ਹੋਊ ਤੁਸੀਂ ਲੈ ਲਿਓ।
ਨਾ ਦੱਸ, ਜੇ ਤੂੰ ਆਪਣੀ ਪਸੰਦ ਨਾਲ ਉਹਦਾ ਏਡਾ ਸੋਹਣਾ ਲੈ ਕੇ ਆਇਆ ਤੇ ਮੇਰੇ ਲਈ ਨਾ ਆਪਣੀ ਪਸੰਦ ਦੀ ਚੀਜ਼ ਲੈ ਕੇ ਆਉਂਦਾ?
ਨਹੀਂ ਨਹੀਂ, ਆਪਣੀ ਪਸੰਦ ਨਾਲ ਲੈ ਆਓ ਤੇ ਫੇਰ ਗਿਫਟ ਕਿਹਦਾ ਕਾਹਦਾ ਰਹਿ ਜਾਣਾ।
ਚੱਲ ਕੋਈ ਨਹੀਂ, ਮੈਂ ਆਪਣੀ ਪਸੰਦ ਦਾ ਲੈ ਆਉਂਗਾ।
ਨਹੀਂ, ਤੇਰੀ ਪਸੰਦ ਮਾੜੀ ਹੋ ਸਕਦੀ ਹੈ? ਤੂੰ ਉਹਦੇ ਲਈ ਏਡਾ ਸੋਹਣਾ ਲੈ ਕੇ ਆਇਆ, ਮੇਰੇ ਲਈ ਚੀਜ਼ ਮਾੜੀ ਲਿਆਉਣੀ ਸੀ?
ਮੈਂ ਕਹਿੰਦਾ ਕੋਈ ਗੱਲ ਨਹੀਂ, ਜਦੋਂ ਤੁਹਾਡਾ ਬਰਥਡੇ ਹੋਊ ਮੈਂ ਵੇਖਿਓ ਵਧੀਆ ਚੀਜ਼ ਲੈ ਕੇ ਆਊਂ।
ਚੱਲ ਕੋਈ ਗੱਲ ਨਹੀਂ, ਮੈਨੂੰ ਗੁੱਸਾ ਨਹੀਂ ਆ, ਕੁਛ ਨਹੀਂ ਆ। ਮੈਂ ਤੇ ਵੈਸੇ ਆਖਣ ਡਈ ਆ ਵੀ ਮੇਰਾ ਕਿੰਨਾ ਮਾਣ ਹੋ ਜਾਣਾ ਸੀ, ਮੈਂ ਆਖਣਾ ਸੀ ਵੇਖ ਸਾਬੀ ਮੇਰੇ ਵਾਸਤੇ ਵੀ ਚੀਜ਼ ਲੈ ਕੇ ਆਇਆ। ਓਦਾਂ ਮੈਨੂੰ ਬੜੀ ਖੁਸ਼ੀ ਆ, ਮੈਨੂੰ ਬਹੁਤ ਚਾਅ ਚੜਿਆ।
ਮੈਂ ਸੱਚੀ ਗੱਲ ਦੱਸਾਂ, ਜੇ ਮੈਂ ਤੁਹਾਡੇ ਲਈ ਲਿਆਉਂਦਾ, ਮੈਂ ਮੰਮੀ ਨੇ ਵੀ ਮੂੰਹ ਵੱਟ ਲੈਣਾ, ਤੇ ਇੰਨੇ ਪੈਸੇ ਮੇਰੇ ਕੋਲ ਹੈ ਨਹੀਂ।
ਹੂੰ।
ਵੇਖਿਆ, ਗੱਲ ਆ ਗਈ ਨਾ ਉੱਥੇ, ਪੈਸੇ ਨਹੀਂ ਮੇਰੇ ਕੋਲ।
ਨਹੀਂ ਮੰਮੀ, ਮੰਮੀ ਕੋਈ ਨਿਆਣੀ
ਹਾਂ।
ਗੱਲ ਉੱਥੇ ਆਈ ਨਾ, ਪੈਸੇ ਤਾਂ ਮੁੱਕੀ ਨਾ।
ਉਹ ਮੰਮੀ, ਇੰਨੇ ਪੈਸੇ ਨਹੀਂ ਹੈਗੇ ਵੀ ਤਿੰਨ ਸੂਟ ਲੈ ਆਉਂਦਾ।
ਵੇ ਜਾ ਵੇ, ਤੈਨੂੰ ਸੂਟਾਂ ਦਾ ਆਖਣ ਡਿਆ।
ਮੈਂ ਤਿੰਨ ਸੂਟ ਨਹੀਂ, ਉਹਨਾਂ ਦਰਾਣੀ ਜਠਾਣੀ ਨੂੰ ਲਿਆਦਾ, ਮੈਨੂੰ ਨਹੀਂ ਹੈਗੀ ਟੈਨਸ਼ਨ ਵੀ ਮੈਨੂੰ ਲਿਆ ਕੇ ਦੇਣਾ ਤੂੰ।
ਫੇਰ ਟੈਨਸ਼ਨ ਹੋ ਜਾਣੀ ਸੀ।
ਮੰਮੀ ਤੇ
ਆਹੋ।
ਮੈਨੂੰ ਇਹ ਆਸ ਵੀ ਹੈ ਨਹੀਂ ਤੈਨੂੰ ਵੀ ਤੂੰ ਮੈਨੂੰ ਸੂਟ ਲਿਆ ਦੇ।
ਮੰਮੀ ਕਿੱਦਾਂ ਬੋਲ ਕੇ ਗਿਆ ਈ ਇਹ ਤੈਨੂੰ, ਇਹਨੂੰ ਲੋ ਵਡਿਆਈ ਵੀ ਹੈ ਨਹੀਂ ਹੁਣ।
ਹੈ ਹੀ ਨਹੀਂ ਆ, ਮਾਸਾ ਵੀ ਨਹੀਂ ਹੈਗੀ ਇਹਨੂੰ।
ਵੇਖ ਲਾ, ਮੇਰੇ ਨਾਲ ਫਿਰ ਵੀ ਗੱਲ ਸਹੀ ਕੀਤੀ ਆ। ਤੂੰ ਮੇਰੇ ਨਾਲ ਉਹੋ ਜਿਹੀ ਗੱਲ ਕਰ ਲਾ, ਪਰ ਤੈਨੂੰ ਇਹ ਫਰਜ਼ ਤੇ ਨਹੀਂ ਬਣਦਾ, ਤੇਰੀ ਮਾਂ ਵਾ। ਸੱਚੀ ਗੱਲ ਮੰਮੀ, ਮੰਨ ਨਾ ਮੰਨ, ਸੁੱਖ ਨੇ ਤੇਰਾ ਪੱਤਾ ਕੱਟ ਦਿੱਤਾ ਈ ਓ।
ਕੋਈ ਨਹੀਂ, ਕੱਟ ਲੈਣ ਦੇ, ਕੱਟਣ ਮੈਂ ਵੀ ਨਹੀਂ ਦਿੰਦੀ, ਟੈਨਸ਼ਨ ਨਾ ਲੈ ਤੂੰ।
ਹਾਂ, ਉਹਨੇ ਕੱਟ ਛੱਡਿਆ ਈ ਓ ਤੇਰਾ ਪੱਤਾ।
ਮੈਂ ਤਾਂ ਆਖਿਆ ਵੀ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ ਤੂੰ।
ਕੀ ਗੱਲ ਹੈ ਫਤਿਹ, ਉੱਪਰ ਨਹੀਂ ਪੈਂਦਾ? ਮੰਮੀ ਜੀ, ਆ ਵੇਖ ਲਓ, ਫੋਨ ਫੜ ਲਿਆ ਨੇ ਮੇਰਾ।
ਫਤਿਹ ਪੁੱਤ, ਉੱਪਰ ਹੋ, ਉੱਪਰ ਹੋ ਮੇਰਾ ਪੁੱਤ।
ਛਡਾਓ ਇਹਦੇ ਕੋਲੋਂ ਫੋਨ।
ਨਾਲੇ ਫੋਨ ਹੇਠਾਂ ਡਿੱਗੂਗਾ, ਟੁੱਟ ਜੂਗਾ ਮੇਰਾ ਪੁੱਤ। ਬੰਦ ਕਰੋ ਇਹਨੂੰ।
ਏਦਾਂ ਹੀ ਫੋਨ ਬੰਦ ਕਰੋ।
ਛੱਡ ਦੋ ਮੇਰਾ ਪੁੱਤ, ਛੱਡ ਦੋ ਫਤਿਹ, ਛੱਡ ਦੋ ਮੇਰਾ ਪੁੱਤ।
ਹੁਣ ਕੀ ਹੋ ਗਿਆ ਉੱਧਰ?
ਉਹ ਕੁਛ ਵੀ ਨਹੀਂ, ਉਦਾਂ ਭਾਬੀ ਹੁਣੀ ਮਜ਼ਾਕ ਕਰਨ ਡਏ ਸੀ।
ਕਾਹਦਾ ਮਜ਼ਾਕ ਕਰਨ ਡੇ ਸੀ?
ਉਹ ਕਹਿਣ ਡੇ ਮੈਨੂੰ ਵੀ ਸੂਟ ਲਿਆ ਦੇਣਾ ਸੀ ਤੇ ਮੇਰੇ ਕੋਲ ਗਲਤੀ ਹੋ ਗਈ, ਮੈਂ ਲਿਆ ਦਿੰਦਾ ਯਾਰ, ਚੰਗੀ ਗੱਲ ਹੀ ਵਾਕਿਆ ਹੀ।
ਕਾਹਦਾ ਸੂਟ ਬਣਨ ਡਿਆ ਸੀ ਹੁਣ ਭਾਬੀ ਦਾ?
ਉਹ ਤੈਨੂੰ ਨਹੀਂ ਲਿਆ ਕੇ ਦਿੱਤਾ ਗਿਫਟ?
ਤੇ ਮੇਰਾ ਤੇ ਜਨਮ ਦਿਨ ਹੀ, ਮੇਰਾ ਤੇ ਬਣਦਾ ਹੀ। ਉਦਾਂ ਤੁਸੀਂ ਵੀ ਜਾਣ ਕੇ ਸੂਟ ਲਿਆਂਦਾ, ਕੱਲਾ ਕੇਕ ਹੀ ਲੈ ਆਉਂਦੇ ਆ ਪਰੇ।
ਉਹ ਚੱਲ ਅਗਲਿਆਂ ਨੂੰ ਹੁੰਦਾ ਵਾ, ਸਾਨੂੰ ਵੀ ਕੋਈ ਨਾ ਕੋਈ ਚੀਜ਼ ਦੇਵੇ।
ਕੱਲ ਨੂੰ ਫਿਰ ਭਾਬੀ ਦਾ ਜਨਮ ਦਿਨ ਹੋਊਗਾ ਇਹਦਾ ਤੁਹਾਡੀ ਦਾ, ਤੇ ਫਿਰ ਮੈਂ ਵੀ ਕਹੂੰਗੀ ਵੀ ਮੈਨੂੰ ਵੀ ਕੋਈ ਚਾਹੀਦਾ ਵਾ।
ਉਹ ਚੱਲ ਤੂੰ ਤੇ ਮੇਰੀ ਘਰ ਵਾਲੀ ਆ, ਤੂੰ ਥੋੜੀ ਕਹਿਣਾ ਵਾ।
ਚੱਲ
ਤੇ ਭਾਬੀ ਨੇ ਤੇ ਮਜ਼ਾਕ ਕਰਨਾ ਹੀ ਆ।
ਤੁਹਾਨੂੰ ਕੌਣ ਆਂਦਾ ਸੀ ਮੇਰਾ ਜਨਮ ਦਿਨ ਮਨਾਓ? ਓਦਾਂ ਬੰਦਾ ਦੱਸ ਦਿੰਦਾ, ਐਵੇਂ ਹੀ ਤੁਸੀਂ ਵੀ ਕੇਕ ਕੂਕ ਲੈ ਕੇ ਆਂਦਾ। ਹੁਣ ਇਹ ਸਿਆਪਾ ਪੈ ਗਿਆ ਜੀ।
ਉਹ ਕੋਈ ਤੇਰੇ ਤੋਂ ਜੈਲਸੀ ਤੇ ਨਹੀਂ ਕਰਨ ਡਿਆ ਵੀ ਕੇਕ ਕੱਟਿਆ ਜਾਂ ਕਿੱਦਾਂ। ਮੰਮੀ ਉਹਨਾਂ ਨੇ ਇਹ ਗੱਲ ਨਹੀਂ ਕਹੀ। ਨਾਲੇ ਮੰਮੀ ਉਹਨਾਂ ਨੇ ਕਿਉਂ ਕਹਿਣੀ ਆ? ਪੈਸੇ ਤੇ ਮੈਂ ਖਰਚ ਕੇ ਲਿਆਂਦੇ, ਮੈਂ ਜੋੜੇ ਸੀ।
ਤੇ ਮੈਂ ਕਿਹੜਾ ਮੰਮੀ ਹੁਣਾਂ ਦਾ ਨਾਂ ਲਿਆ ਵਾ?
ਤੇ ਦਿਮਾਗ 'ਚ ਇਹੋ ਗੱਲ ਚੱਲਣ ਡਈ, ਮੈਨੂੰ ਪਤਾ ਸਾਰਾ ਹੀ।
ਯਾਰ ਕੁਛ ਨਹੀਂ ਚੱਲਣ ਡਿਆ, ਕੀ ਆ ਸਿਆਪਾ ਪੈ ਗਿਆ। ਨਵੀਂ ਗੱਲ ਦਾ ਸਾਡੇ ਘਰ ਪੰਗਾ ਰਹਿੰਦਾ, ਨਵੀਂ ਗੱਲ ਦਾ ਸਾਡੇ ਘਰ ਪੰਗਾ ਰਹਿੰਦਾ। ਮੌਕਾ ਵੀ ਤੁਸੀਂ ਦੇਤਾ ਉਹਨਾਂ ਨੂੰ, ਨਾ ਕੇਕ ਲਿਆਉਂਦੇ ਨਾ ਸਿਆਪਾ ਪੈਂਦਾ, ਨਾ ਮੌਕਾ ਮਿਲਦਾ ਗੱਲਾਂ ਕਰਨ ਦਾ।
ਵਾਕਿਆ ਨਾ ਮੈਂ ਕੇਕ ਇਕੱਲਾ ਹੀ ਲੈ ਆਉਣਾ ਤੇ ਚੰਗੀ ਗੱਲ ਸੀ ਹਨਾ, ਤੇ ਜੇ ਮੈਂ ਸੂਟ ਲਿਆਉਣਾ ਤੇ ਭਾਬੀ ਲਈ ਵੀ ਲਿਆਉਣਾ ਚਾਹੀਦਾ, ਗਲਤੀ ਮੇਰੀ ਹੈ।
ਤੇ ਹੋਰ ਇਹ ਤਾਂ ਉਹਨਾਂ ਨੂੰ ਸਮਝਣਾ ਚਾਹੀਦਾ, ਸੂਟ ਤੇ ਮੇਰਾ ਹੀ ਬਣਦਾ ਸੀ ਜੇ ਮੇਰਾ ਜਨਮ ਦਿਨ ਸੀ ਤੇ। ਚਲੋ ਕੋਈ ਗੱਲ ਨਹੀਂ, ਛੱਡੋ ਹੁਣ, ਜਿਹੜੀ ਗੱਲ ਹੋਣੀ ਸੀ ਹੋ ਕੇ ਰਹਿ ਗਈ।
ਕੋਈ ਗੱਲ ਨਹੀਂ, ਰਹਿਣ ਦੇ। ਭਾਬੀ ਹੋਣਾਂ ਨੇ ਨਾ ਉਦਾਂ ਹੀ ਮਜ਼ਾਕ ਕਰਨ ਦੀ ਆਦਤ ਆ, ਇਹਨਾਂ ਹਟਣਾ ਨਹੀਂ ਸਤਾਉਣੋਂ। ਹੁਣ ਵੀਰ ਨੂੰ ਨਾਲ ਲਾ ਲੈਣਾ ਵਾ, ਵੀਰ ਨੇ ਵੀ ਬਸ ਮੈਨੂੰ ਡਹਿ ਪੈਣਾ ਵਾ। ਚੱਲ ਕੋਈ ਨਹੀਂ।
ਨਾ ਫੇਸ ਜਿਹਾ ਮੇਰਾ ਖਰਾਬ ਹੋ ਗਿਆ ਵਾ, ਗਰਮੀ ਬੜੀ। ਇੱਕ ਵਾਰੀ ਤੇ ਮੈਨੂੰ ਨਾ ਜਾਣਾ ਹੀ ਚਾਹੀਦਾ ਸੀ ਪਾਰਲਰ। ਜਾਊਂਗੀ, ਜਾਊਂਗੀ ਕਿਸੇ ਵੇਲੇ ਇੱਕ ਵੇਲੇ। ਆਵੇ ਕਿੱਦਾਂ ਅਲਰਜੀ ਜੀ ਹੋਣ ਡਈ ਕਿੱਦਾਂ ਸਾਰੇ ਫੇਸ ਤੇ।
ਤੂੰ ਹੁਣੇ ਨਹਾ ਕੇ ਗਈ ਆ, ਸਵੇਰੇ ਨਹਾਤੀ ਆ ਤੇ ਹੁਣ ਫੇਰ ਤੂੰ ਮੂੰਹ ਧੋਂਦਾ ਪਿਆ ਆਣ ਕੇ।
ਆਹ ਵੇਖੋ, ਆਵੇ ਰੈਡਨੈਸ ਜੀ ਆ ਗਈ ਆ ਨਾ ਸਾਰੇ।
ਹਾਂ।
ਮੈਨੂੰ ਪਾਰਲਰ ਜਾਣਾ ਪੈਣਾ ਵਾ।
ਕਿਉਂ?
ਆਵੇ ਰੈਡਨੈਸ ਜੀ ਸਾਰੇ ਹੀ ਆ ਗਈ, ਕਿੱਦਾਂ ਹੋ ਗਿਆ ਵਾ ਗਰਮੀ ਕਰਕੇ। ਉਹੀ ਨਾ ਵਾਰ-ਵਾਰ ਡਈ ਮੂੰਹ ਤੇ ਹੱਥ ਲਾਉਣ, ਜਲਨ ਜੀ ਹੋਈ ਜਾਣ ਡਈ।
ਚੱਲ ਚੱਲ ਜੀ, ਕੋਈ ਗੱਲ ਨਹੀਂ, ਪਾਰਲਰ ਜਾਣਾ।
ਮੇਰੀ ਗੱਲ ਸੁਣੋ।
ਹਾਂ ਦੱਸ, ਪਾਰਲਰ ਲੈ ਜਾਊਂਗਾ।
ਕੱਲ ਤੁਹਾਡੀ ਭੈਣ ਨੇ ਸੁੱਖ ਨਾਲ ਕੇਕ ਕੱਟਿਆ ਸੀ ਤੇ ਤੁਹਾਨੂੰ ਤਾਂ ਸੱਦਿਆ ਵੀ ਨਹੀਂ।
ਸੁੱਖ ਨੇ? ਚੱਲ ਫਿਰ ਕੀ ਆ, ਫਿਰ ਕੀ ਆ, ਚੱਲਿਆ ਮੈਂ ਬਾਹਰ ਗਿਆ ਸੀ ਉੱਧਰ ਬੈਠਾ ਬੁੱਠਾ ਸਾਦੇ ਵਿੱਚ ਤਾਂ ਕਰਕੇ।
ਹੋਰ। ਫਿਰ ਕੀ ਹੋ ਚੱਲਿਆ ਪਤਾ, ਮੇਰੇ ਵੱਲ ਵੇਖ ਵੇਖ ਕੇ ਫੋਨ ਕਰ ਲੈਣਾ ਸੀ ਭਾਜੀ ਨੂੰ, ਭਾਜੀ ਨੂੰ ਸੱਦ ਹੀ ਲੈਂਦੇ, ਮਤਲਬ ਜਿਵੇਂ ਟੀਚਰ ਜੀ ਕਿਸੇ ਨੂੰ ਕਰੀਦੀ ਹੁੰਦੀ ਆ।
ਹੂੰ।
ਆਹੋ।
ਅੱਛਾ।
ਤੇ ਮੈਂ ਸਗੋਂ ਫਿਰ ਕਹਿ ਦਿੱਤਾ, ਮੈਂ ਕਿਹਾ ਨਹੀਂ ਨਹੀਂ, ਫੋਨ ਕਰਕੇ ਕੀ ਸੱਦਣਾ ਵਾ। ਤੇ ਤੁਹਾਨੂੰ ਪਤਾ ਸਾਬੀ ਲਿਆਇਆ ਗਿਫਟ ਉਹਦੇ ਵਾਸਤੇ ਸੂਟ, ਚੱਲ ਲਿਆਉਣਾ ਹੀ ਚਾਹੀਦਾ ਸੀ, ਬਰਥਡੇ ਸੀ।
ਹੂੰ।
ਪਰ ਇਹ ਆ ਵੀ ਦੋ ਜਣੇ ਘਰ ਆਪਾਂ ਉਹਦੇ ਨਾਲੋਂ ਵੱਡੇ ਸੀਗੇ ਹਨਾ, ਤੇ ਵੱਡਿਆਂ ਦਾ ਮਾਣ ਵੀ ਤੇ ਚਾਹੀਦਾ ਹੀ ਹੈ ਨਾ। ਮੇਰਾ ਨਾ ਕੁਛ ਲਿਆਉਂਦਾ, ਮੰਮੀ ਦੇ ਇਕੱਲੀ ਦਾ ਹੀ ਲੈ ਆਉਂਦਾ, 500 ਰੁਪਏ ਦਾ ਘਰ ਪਾਉਣ ਵਾਲਾ ਹੀ ਲੈ ਆਉਂਦਾ ਮੰਮੀ ਵਾਸਤੇ।
ਨਹੀਂ, ਇਹ ਤੇ ਗੱਲ ਸਾਬੀ ਦੀ ਗਲਤੀ ਹੈ ਫਿਰ ਆੜੀ ਗੱਲ ਤੇ ਇਹ ਤੇ ਬਹੁਤ ਵੱਡੀ ਗਲਤੀ ਹੋ ਗਈ ਸਾਬੀ ਕੋਲੋਂ। ਪਹਿਲੀ ਗੱਲ ਤੇ ਜੇ ਸੁੱਖ ਦਾ ਲਿਆਂਦਾ ਸੀ, ਕੋਈ ਸੂਟ ਲਿਆਂਦਾ ਸੀ, ਅਗਰ ਉਹਦਾ 2000 ਦਾ ਲਿਆਂਦਾ, ਤੁਹਾਡੀ ਭਾਵੇਂ 5-500 ਦਾ ਸੂਟ ਲੈ ਕੇ ਆਉਂਦਾ ਜਾਂ ਕੋਈ ਚੀਜ਼ ਲੈ ਕੇ ਆਉਂਦਾ ਤੁਹਾਡੇ ਵਾਸਤੇ, ਕੋਨਾ ਕੋਤ ਲੈ ਕੇ ਆਉਂਦਾ, ਇੱਕ ਮਾਣ ਤਾਣ ਹੁੰਦਾ ਘਰ ਦੇ ਵਿੱਚ।
ਮਾਣ ਤਾਣ ਹੁੰਦਾ, ਇਹੀ ਤੇ ਗੱਲ ਮੈਂ ਕਰਨ ਡਈ ਆ।
ਆਹੋ ਬਈ ਇਹ ਤੇ ਗਲਤੀ ਉਹਦੀ। ਚੱਲ ਨਹੀਂ ਕੇਕ ਕੱਟਣ ਵਾਸਤੇ ਸੱਦਿਆ, ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਚੱਲ ਮੈਂ ਬਾਹਰ ਹੀ।
ਹਾਂ, ਬਾਹਰ ਤੇ ਹੈਗੇ ਹੀ ਤੁਸੀਂ, ਪਰ ਇਹ ਆ ਵੀ ਮੈਂ ਵੀ ਉਹੋ ਹੀ ਆਖਣ ਡਈ ਹਾਂ, ਸਾਬੀ ਨੂੰ ਵੀ ਨਾ ਮਾਸਾ ਨਹੀਂ ਪਤਾ ਲੱਗਦਾ, ਜਿਹੜੇ ਬੰਨੇ ਹੋ ਜਾਂਦਾ ਨਾ ਉਸੇ ਬੰਨੇ ਹੀ ਹੋ ਜਾਂਦਾ ਬਸ।
ਆਹੋ।
ਸਿਆਣਪ ਚਾਹੀਦੀ ਨਾ ਮੇਰੇ ਲਈ ਲੈ ਕੇ, ਨਾ ਮੇਰੇ ਲਈ ਲੈ ਕੇ ਆਉਂਦਾ।
ਗਲਤੀ ਤਾਂ ਪਹਿਲਾਂ ਸਾਬੀ ਦੀ ਆ ਸਭ ਤੋਂ ਜ਼ਿਆਦਾ, ਸੁੱਖ ਵਿਚਾਰੀ ਦੀ ਕੋਈ ਗਲਤੀ ਨਹੀਂ ਹੈਗੀ, ਇਹ ਸਾਰੀ ਗਲਤੀ ਸਾਬੀ ਦੀ ਆ, ਜਿੰਨੇ ਪਲਾਨ ਕੀਤਾ ਬਹਿ ਕੇ ਪਹਿਲਾਂ ਮੇਰੇ ਨਾਲ ਬਹਿ ਕੇ ਪਲਾਨ ਕੀਤਾ। ਤੇ ਸਾਬੀ ਨੂੰ ਚਾਹੀਦਾ ਸੀ ਨਾ ਵੀ ਵੀਰ ਮੈਂ ਚੱਲਿਆ ਵਾਂ ਤੇ ਤੂੰ ਇੱਥੇ ਰਹੀਂ ਤੇ ਆਪਾਂ ਕੇਕ ਕੱਟਣਾ ਵਾ।
ਆਹਾ, ਤੁਹਾਡੇ ਨਾਲ ਪਲਾਨ ਕੀਤਾ, ਭਾਵੇਂ ਸਮਝਾਇਆ ਅੰਦਰੋਂ ਭੈਣ ਜੀ ਨਹੀਂ ਹੋਵੇ ਵੀ ਮੇਰੇ ਮੰਮੀ ਮੇਰੇ ਨਾਲ ਗੱਲ ਪਊਗੀ ਜਾਂ ਕੁਛ ਕਹੂਗੀ, ਤੇ ਤੁਸੀਂ ਭਾਜੀ ਨਾਲ
ਉਹ ਨਹੀਂ, ਉਹਨੂੰ ਤੇ ਪਤਾ ਵੀ ਨਹੀਂ ਸੀ, ਉਹਨੂੰ ਤੇ ਪਤਾ ਵੀ ਨਹੀਂ ਇਹ ਗੱਲ ਦਾ ਜਦੋਂ ਅਸੀਂ ਪਲਾਨ ਕੀਤਾ ਅੰਦਰ ਬਹਿ ਕੇ।
ਵਿੱਚੋਂ ਪਤਾ ਹੋਣਾ ਵਾ, ਤੁਸੀਂ ਮੇਰੀਆਂ ਗੱਲਾਂ ਸਮਝਿਆ ਕਰੋ, ਵਿੱਚੋਂ ਪਤਾ ਵੀ ਹੋਣਾ ਵਾ।
ਤੇਰੀਆਂ ਗੱਲਾਂ ਨੂੰ ਕੀ ਸਮਝਾਂ ਮੈਂ ਤੇਰੀਆਂ, ਊਂ ਹੀ ਤੂੰ ਐਵੇਂ ਗੱਲਾਂ ਕਰਦੀ ਰਹਿੰਦੀ ਹੈ ਬੇਫਜ਼ੂਲ ਦੀਆਂ ਕਿ।
ਉਹਨੇ ਆਖਿਆ ਹੋਣਾ ਸਾਬੀ ਨੂੰ ਮੇਰਾ ਕੇਕ ਕੱਟ।
ਕਿੰਨੇ
ਤੁਸੀਂ ਥੋੜਾ ਮੇਰੀ ਗੱਲ ਤੇ ਵਿਸ਼ਵਾਸ ਕਰਨਾ।
ਹੋਰ ਕਿਆ ਥੋੜਾ ਨਾ ਮੰਨੇ ਯਾਰ, ਕੇਕ ਕੱਟਿਆ ਜਾਂਦਾ, ਮੰਨ ਲਾ ਤੇਰਾ ਕੇਕ ਕੱਟਣਾ ਵਾ, ਕੱਲ ਨੂੰ ਤੇਰਾ ਬਰਥਡੇ ਆਊਗਾ, ਕੇਕ ਕੱਟੂ ਤੇ ਤੈਨੂੰ ਪੁੱਛ ਕੇ ਕੱਟੂਗਾ ਮੈਂ?
ਮੇਰਾ ਸ਼ੱਕ, ਮੇਰਾ ਕੇਕ ਕੱਟਣਾ, ਅੱਛਾ ਮੈਨੂੰ ਹੀ ਕੱਟ ਦੋਗੇ ਕੇਕ ਬਣਾ ਕੇ, ਮੈਨੂੰ ਤੇ ਲੱਗਦਾ ਵਾ
ਉਹ ਨਹੀਂ ਤੈਨੂੰ ਬਣਾ ਕੇ ਕੱਟਣਾ ਵਾ, ਉਹਦਾ ਮੂੰਹ ਚੋਂ ਨਿਕਲ ਗਿਆ ਕੇਕ ਕੱਟਣਾ ਵਾ। ਜੇ ਤੇਰੇ ਬਰਥਡੇ ਦਾ ਕੱਲ ਨੂੰ ਕੇਕ ਕੱਟਾਂਗੇ ਤੇ ਫਿਰ ਤੈਨੂੰ ਦੱਸ ਕੇ ਕੱਟੂਗਾ ਮੈਂ? ਮੈਂ ਤੇਰੇ ਨਾਲ ਬਰਥਡੇ ਪਲਾਨ ਤੇਰੇ ਨਾਲ ਕਰੂੰਗਾ ਬਹਿ ਕੇ ਵੀ ਆਪਾਂ ਬਰਥਡੇ ਪਲਾਨ ਕਰਨਾ ਬਹਿ ਕੇ।
ਮੇਰੇ ਬਰਥਡੇ ਦਾ ਕੇਕ ਕੱਟਣਾ ਮੋਇਆ।
ਕੱਟ ਲਾਂਗੇ, ਕੋਈ ਗੱਲ ਨਹੀਂ ਆ। ਹੁਣ ਇੱਥੇ ਬਹਿ ਕੇ ਗੱਲ ਕਰਨ ਲੱਗ ਪਈ ਆ, ਅੰਦਰ ਬਹਿ ਕੇ ਬੰਦਾ ਗੱਲ ਕਰਦਾ।
ਆਹੋ, ਲਾਗੇ ਲਾਗੇ ਤੇ ਦੋਵੇਂ ਰੂਮ ਹੈਗੇ ਆ, ਅੰਦਰ ਬਹਿ ਕੇ ਗੱਲ ਕਰਦੇ।
ਹਾਂ,
ਤੁਹਾਨੂੰ ਤਾਂ ਆਪ ਨੂੰ ਨਹੀਂ ਗੱਲ ਕਰਨ ਦਾ ਪਤਾ, ਗੱਲ ਕਿਤੇ ਪਾਸੇ ਕਰੀਦੀ ਹੁੰਦੀ ਹੈ।
ਪਾਸੇ ਉਹ ਬਾਹਰ ਲੈ ਚਲੀਏ ਫਿਰ, ਪਾਸੇ ਉਹਦਾ ਕਰ ਲਈਏ ਚੱਲ ਕੇ ਪਾਸੇ।
ਹੈ ਵੇਖ ਲਾ।
ਯਾਰ ਮੈਨੂੰ ਟੈਨਸ਼ਨ ਵੱਖਰੀ ਪੈ ਗਈ ਆ, ਮੇਰੇ ਕੋਲ ਗਲਤੀ ਹੋ ਗਈ ਆ। ਮੰਮੀ ਤੇ ਭਾਬੀ ਮੈਨੂੰ ਗੱਲਾਂ ਤੇ ਕਰਨ ਡਈਆਂ, ਅਗਲੀਆਂ ਹੈ ਤੇ ਸੱਚੀਆਂ ਹੀ ਆ। ਮੈਂ ਕਿਹੜੀ ਕੋਈ ਚੀਜ਼ ਲਿਆਂਦੀ ਉਹਨਾਂ ਲਈ? ਗੁੱਸਾ ਤੇ ਆਉਂਦਾ ਹੀ ਆ। ਘਰ ਇੱਕ ਆ ਸਾਡਾ, ਕਿਹੜਾ ਚੁੱਲ੍ਹਾ ਚੌਂਕਾ ਵੱਖਰਾ ਵਾ? ਤੇ ਰੋਟੀ ਇਕੱਠੀ ਪੱਕਦੀ ਆ ਤੇ ਫਿਰ ਇਹੋ ਜਿਹੀਆਂ ਚੀਜ਼ਾਂ ਵੀ ਇਕੱਠੀਆਂ ਲਿਆਉਣੀਆਂ ਚਾਹੀਦੀਆਂ।
ਮੈਂ ਭਾਬੀ ਲਈ ਲੈ ਆਉਂਦਾ, ਭਾਵੇਂ ਮੰਮੀ ਲਈ ਨਾ ਲਿਆਉਂਦਾ।
ਕੀ ਕਰਨ ਡਿਆ?
ਕੁਛ ਨਹੀਂ ਵੀਰ, ਬੈਠਾ ਏ।
ਕੀ ਸੋਚਣ ਡਿਆ ਵਾ?
ਸੋਚਣਾ ਤੇ ਕੀ ਸੋਚਣਾ, ਕੁਛ ਵੀ ਨਹੀਂ ਸੋਚਣ ਡਿਆ।
ਮੇਰੀ ਗੱਲ ਸੁਣ, ਜਦੋਂ ਕੱਲ ਤੁਸੀਂ ਬਰਥਡੇ ਮਨਾਇਆ ਸੀ ਤੇ ਪਲਾਨ ਕੀਤਾ ਤੂੰ ਪਹਿਲਾਂ ਮੇਰੇ ਨਾਲ ਬਹਿ ਕੇ ਪਲਾਨ ਕੀਤਾ ਵੀ ਆਪਾਂ ਵੀਰ ਆਪਾਂ ਬਰਥਡੇ ਮਨਾਉਣਾ ਸੁੱਖ ਦਾ, ਕੋਈ ਗੱਲ ਨਹੀਂ।
ਚੱਲ ਵੀਰ, ਪਾਣੀ ਤੇ ਪੀਓ।
ਪਾਣੀ ਤੇ ਪੀ ਲੈਨੇ, ਕੋਈ ਗੱਲ ਨਹੀਂ। ਨਹੀਂ ਤੇ ਜਦੋਂ ਪਲਾਨ ਕੀਤਾ ਸੀ ਤੇ ਤੈਨੂੰ ਮੈਂ ਉਦੋਂ ਕਿਹਾ ਸੀ ਵੀ ਚੱਲ ਕੋਈ ਗੱਲ ਨਹੀਂ, ਮਨਾ ਲਾ, ਚੱਲ ਕੋਈ ਗੱਲ ਨਹੀਂ ਆ। ਤੇ ਜਦੋਂ ਤੂੰ ਮੰਮੀ ਵਾਸਤੇ ਸੁੱਖ ਵਾਸਤੇ ਲੈ ਕੇ ਆਇਆ ਵਾ, ਸੂਟ ਲੈ ਕੇ ਆਇਆ, ਤੇ ਮੰਮੀ ਤੇ ਗੁਰਮੀਤ ਕੀ ਗੱਲ ਮਾੜੀਆਂ ਸੀ ਘਰ ਦੇ ਵਿੱਚ?
ਵੀਰ, ਮੈਂ ਤੇ ਮੰਨਣ ਡਿਆ, ਮੇਰੇ ਕੋ ਆਹ ਤੇ ਗਲਤੀ ਹੋ ਗਈ ਵੱਡੀ।
ਗਲਤੀ ਵੱਡੀ ਹੋ ਗਈ, ਬਾਅਦ ਚ ਪਛਤਾਉਣ ਨਾਲੋਂ ਇਹੋ ਤੇਰੀ ਗੱਲ ਮਾੜੀ ਆ ਨਾ, ਤੂੰ ਬਾਅਦ ਚ ਪਛਤਾਉਣਾ ਵਾ।
ਉਹ ਵੀਰ, ਮੇਰੇ ਕੋਲ ਓਨੇ ਪੈਸੇ ਵੀ ਹੈ ਨਹੀਂ ਸੀ ਨਾ।
ਪੈਸੇ ਤੈਨੂੰ ਨਹੀਂ ਹੈਗੇ, ਤੂੰ ਮੈਨੂੰ ਦੱਸ ਦੋ।
ਆਹੋ, ਇਹ ਤੇ ਗੱਲ ਹੈਗੀ ਉਦੋਂ ਤੁਹਾਡੇ
ਤੈਨੂੰ ਜਦੋਂ ਤੂੰ ਮੈਨੂੰ ਕਿਹਾ ਵੀ ਆਪਾਂ ਬਰਥਡੇ ਮਨਾਉਣਾ ਵਾ, ਏਦਾਂ ਪਲਾਨ ਕਰਨਾ, ਤੇ ਮੈਂ ਤੈਨੂੰ ਕਿਹਾ ਚੱਲ ਕੋਈ ਗੱਲ ਨਹੀਂ, ਮਨਾ ਲਾ, ਫਿਰ ਕੀ ਹੋ ਚੱਲਿਆ? ਤੇ ਤੂੰ ਮੈਨੂੰ ਉਦੋਂ ਦੱਸ ਦੋ, ਉਹਨੂੰ ਕਹੇ ਵੀਰ ਮੈਂ ਸੁੱਖ ਨੂੰ ਸੂਟ ਦੇਣਾ ਵਾ, ਕੇਕ ਕੱਟਣਾ ਵਾ ਤੇ ਸੁੱਖ ਨੂੰ ਸੂਟ ਦੇਣਾ, ਏਦਾਂ ਕਰਕੇ ਬਰਥਡੇ ਗਿਫਟ ਦੇਣਾ ਵਾ, ਤੇ ਮੈਂ ਤੈਨੂੰ ਦੱਸਦਾ ਵੀ ਹਾਂ ਵੀ ਜੇ ਬਰਥਡੇ ਗਿਫਟ ਉਹਨੂੰ ਦੇਣਾ ਤੇ ਮੰਮੀ ਵਾਸਤੇ ਵੀ ਲਿਆਈ ਆ ਕਿ ਗੁਰਮੀਤ ਵਾਸਤੇ ਵੀ ਲਿਆਈ, ਸਾਰੇ ਵਾਸਤੇ ਲਿਆਈ, ਤੇ ਗੱਲ ਚੱਲ ਬਣ ਜਾਂਦੀ ਕੋਈ ਨਾ ਕੋਈ, ਉਹ ਨਾਰਾਜ਼ਗੀ ਨਾ ਜ਼ਾਹਿਰ ਹੁੰਦੀ ਉਹਨਾਂ ਦੀ। ਮੰਮੀ ਨੇ ਤਾਂ ਸੱਚੀ ਗੁੱਸੇ ਹੋਣਾ ਨਾ।
ਟੈਨਸ਼ਨ ਅੱਗੇ ਉਹ ਮੈਨੂੰ ਪਈ ਆ।
ਆਹੋ।
ਵੀ ਮੈਂ ਕਿੱਡੀ ਵੱਡੀ ਗਲਤੀ ਕਰ ਬੈਠਾ।
ਗਲਤੀ ਇਹ ਚ ਤੇਰੀ ਬਹੁਤ ਵੱਡੀ ਗਲਤੀ ਆ। ਤੇ ਫਿਰ ਮਾਂ ਸੱਚੀ ਆਂਦੀ ਆ, ਫਿਰ ਕੱਲ ਨੂੰ ਆਂਦੀ ਹੁੰਦੀ, ਜਦੋਂ ਜਨਾਨੀਆਂ ਆ ਜਾਂਦੀਆਂ ਫਿਰ ਮਾਵਾਂ ਨੂੰ ਚੇਤਾ ਭੁੱਲ ਜਾਂਦਾ ਵਾ, ਤੇ ਮਾਂ ਨੇ ਸੱਚਾ ਹੀ ਆਖਣਾ ਫਿਰ।
ਉਹਨਾਂ ਤੇ ਕਹਿਣਾ ਹੀ ਆ ਬਿਲਕੁਲ।
ਇਹ ਤੇਰੀ ਗਲਤੀ ਬਹੁਤ ਤਗੜੀ ਤੇਰੀ ਗਲਤੀ ਆ। ਇਹ ਚੀਜ਼ ਨੂੰ ਤੂੰ ਯਾਦ ਰੱਖਿਆ ਕਰ ਹਮੇਸ਼ਾ ਵੀ ਮੇਰੇ ਘਰ ਦੇ ਵਿੱਚ ਬਾਕੀ ਜੀ ਵੀ ਹੈਗੇ ਆ। ਕੱਲ ਨੂੰ ਕੋਈ ਗੱਲਬਾਤ ਨਿਬੜਦੀ ਆ, ਹੁੰਦੀ ਆ, ਤੇ ਫਿਰ ਕੱਲ ਇਹੋ ਹੀ ਫਿਰ ਮੁੜ ਕੇ ਸੁੱਖ ਨੇ ਕਰਨਾ। ਤੂੰ ਥੋੜਾ ਰੱਖੇਂਗਾ ਦੱਬ ਕੇ ਕਿਸੇ ਚੀਜ਼ ਨੂੰ, ਗੱਲ ਨੂੰ ਦੱਬ ਕੇ ਰੱਖੇਂਗਾ ਤੇ ਫੇਰ ਹੀ ਸੁੱਖ ਗੱਲ ਨਹੀਂ ਕਰੂਗੀ ਨਾ ਕੋਈ ਵੀ ਗੱਲ।
ਉਹ ਨਹੀਂ, ਸੁੱਖ ਨੇ ਵਿਚਾਰੀ ਨੇ ਕੀ ਗੱਲ ਕਰਨੀ, ਉਹਨੇ ਕਿਹਨੂੰ ਕੀ ਕਹਿਣਾ ਵਾ? ਉਹ ਥੋੜੀ ਕੁਛ ਕਹਿੰਦੀ ਹੈ। ਉਹ ਤੇ ਮੈਨੂੰ ਗੁੱਸੇ ਹੋਣ ਡਈ ਵੀ ਤੂੰ ਮੇਰੇ ਲਈ ਵੀ ਕਾਹਤੋਂ ਲਿਆਂਦਾ।
ਉਹਦੇ ਲਈ ਗੁੱਸੇ ਹੁੰਦਾ ਹੀ ਨਾ, ਆਪਣੇ ਲਈ। ਉਹਦੇ ਮੂੰਹੋਂ ਇਹ ਤੇ ਨਹੀਂ ਨਿਕਲਿਆ ਹੋਣਾ ਮੇਰੇ ਹਿਸਾਬ ਨਾਲ ਵੀ ਮੰਮੀ ਤੇ ਗੁਰਮੀਤ ਵਾਸਤੇ ਲਿਆਉਣਾ।
ਕਿਹਾ ਉਹਨੇ ਵੀ ਮੰਮੀ ਲਈ ਵੀ ਲੈ ਆਉਣਾ, ਗੁਰਮੀਤ ਲਈ ਵੀ ਲੈ ਆਉਣਾ, ਭਾਬੀ ਲਈ, ਤੇ ਸਾਡੇ ਘਰ ਲੜਾਈ ਨਹੀਂ ਪੈਣੀ ਆ, ਨਿੱਕੀ ਜਿਹੀ ਗੱਲ ਖਣੋਂ ਲੜਾਈ ਪਵਾਤੀ ਤੂੰ।
ਉਹ ਸਿਆਣੀ ਆ ਫਿਰ ਵੀ, ਤੈਨੂੰ ਨਹੀਂ ਅਕਲ ਆਉਂਦੀ, ਉਹ ਫਿਰ ਵੀ ਸਿਆਣੀ ਆ।
ਆਹੋ, ਮੇਰੇ ਕੋ ਗਲਤੀ ਹੋ ਗਈ ਵੀਰ, ਮੈਂ ਤੇ ਕਬੂਲਣ ਡਿਆ, ਮੇਰੇ ਕੋ ਗਲਤੀ ਹੋ ਗਈ। ਕਿਹੜੇ ਵੇਲੇ ਨੂੰ ਪਛਤਾਉਣ ਵਾਲੀ ਗੱਲ ਆ ਕਿ।